ਇੱਥੇ ਖੋਲੋ, ਵੇਖੋ ਕੀ ਹੈ ਇਹ।
ਕਿ ਹੋਰ ਪਟ ਹੈ?
ਵੇਖੋ ਕੀ ਹੈ ਇਹਦੇ ਚ।
ਕਿਉਂ ਫਿਰ ਨਿਕਲਿਆ ਤਾਂ ਸਾਡੇ ਕੰਨੂ ਆ,
ਸਾਂਝੀ ਨਿਉ ਹੈ ਇਹ। ਭਾਵੇਂ ਤੁਹਾਡੇ ਕੰਨੂ ਨਿਉ, ਤੁਸੀਂ ਅੱਧ ਕਿਵੇਂ ਲੈ ਲਿਆ ਸਾਥੋਂ?
ਸਾਡੇ ਕੰਨੂ ਨਿਕਲਿਆ ਬੀਬੀ।
ਨਾ ਬਈ, ਇਹ ਤਾਂ ਆਪਣਾ ਅੱਧੋ ਅੱਧ ਹੋਊਗਾ, ਇਹ ਗੱਲ ਨਹੀਂ ਬਣਦੀ।
ਚਲ ਫਿਰ ਖੋਲ ਕੇ ਤਾਂ ਦੇਖ ਲਈ ਕੀ ਨਿਕਲਦਾ, ਫਿਰ ਆਪਾਂ ਅੱਧਾ ਅੱਧਾ ਕਰ ਲਾਂਗੇ।
ਖੋਲ ਕੇ ਵੇਖੋ, ਅੱਧ ਸਾਡਾ ਅੱਧ ਤੁਹਾਡਾ।
ਨਹੀਂ ਯਾਰ, ਜੇ ਕੋਈ ਕੀਮਤੀ ਚੀਜ਼ ਹੋਈ
ਵਿਹਾਰੀ ਗੱਲ ਆ ਇਹ, ਵਿਹਾਰ ਦੀ ਗੱਲ ਹੈ ਨਾ, ਇਹ ਗੱਲ ਨਹੀਂ।
ਕਿਵੇਂ ਕਰਕੇ ਫਿਰ ਹੁਣ ਬੀਬੀ ਤਾਂ ਗਰਾਰੀ ਬਣ ਕੇ ਕਹਿੰਦੀ ਸਾਂਝੀ।
ਨਾ ਨਾ, ਆਹ ਥੋੜਾ ਹੀ ਹੁਣ ਬਾਈ ਵਿਹਾਰੀ ਗੱਲ ਹੁੰਦੀ ਹੈ।
ਚਲੋ ਖੋਲ ਕੇ ਦੇਖ ਲੈਣੇ ਜੀ, ਫਿਰ ਦੇਖਦੇ
ਖੋਲ ਕੇ ਵੇਖ
ਬੀਬੀ ਆ ਦੇਖ, ਕੰਧ ਇੱਥੇ ਆ,
ਕੀ ਨਿਕਲਦਾ।
ਭਾਈ ਪੁੱਤ, ਭਾਵੇਂ ਕੁਛ ਹੀ ਹੈ ਇਹ ਤਾਂ, ਕੁਸੀ ਕਰ ਲਿਆ ਹੋਵੇ ਭਾਵੇਂ ਮਿਸਤਰੀਆਂ ਨੇ, ਕੋਈ ਅਹ, ਟੇਢੀ ਵਿੰਗੀ ਕੱਢਤੀ ਹੋਵੇ।
ਆ ਇੱਧਰ ਇੱਧਰ ਸਾਡੇ ਕੰਨੀ ਆ। ਹੂੰ
ਇਹ ਕਿਹੜਾ ਉਹ ਤਾਂ ਆਪਾਂ ਮਿਣ ਮਿਣ ਕੇ ਕੱਢੀਆਂ, ਕੋਈ ਗੱਲ ਨਹੀਂ, ਇਹ ਤਾਂ ਅੱਧ ਨਿਕਲੂ ਬਾਈ, ਭਾਵੇਂ ਕਿਤੋਂ ਹੀ ਨਿਕਲੇ।
ਫਿਰ ਬੀਬੀ ਹੁਣ ਨਿਕਲਿਆ ਤਾਂ ਸਾਡੇ ਕੰਨੂ। ਬਜ਼ੁਰਗਾਂ ਦਾ ਦੱਬਿਆ ਹੋਇਆ, ਚੱਲ ਮੰਨਿਆ ਬੀਬੀ ਬਾਪੂ ਇੱਕ।
ਉਹ ਬਜ਼ੁਰਗ ਸਾਡੇ ਬਜ਼ੁਰਗ ਸਾਡੇ ਵੀ ਸੀਗੇ, ਤੁਹਾਡੇ ਵੀ ਸੀਗੇ। ਜਦੋਂ ਮੈਂ ਕੋਲੇ ਖੜੀ ਆ, ਮੇਰੇ ਖੜੀ ਤਾਂ ਨਿਕਲਿਆ।
ਹੂੰ
ਜੇ ਚੱਲ ਭਾਈ ਤੁਸੀਂ ਚੋਰੀ ਨਹੀਂ ਰੱਖ ਲੈਂਦੇ ਤਾਂ ਰੱਖ ਲੈਂਦੇ, ਹੁਣ ਤਾਂ ਤੁਹਾਨੂੰ ਅੱਧ ਅੱਧ ਦੇਣਾ।
ਚੱਲ ਫਿਰ, ਚੱਲ ਬੀਬੀ ਅਸੀਂ ਅੰਦਰ ਜਾ ਕੇ ਖੋਲਦੇ ਆਂ। ਇੱਥੇ ਆਂਢੀਆਂ ਗੁਆਂਢੀਆਂ ਨੂੰ ਕਈ ਵਾਰੀ ਹੋਰ ਨੂੰ ਭਾ- ਭਾਫ ਨਾ ਨਿਕਲੇ ਬਸ।
ਨਹੀਂ, ਅੰਦਰ ਨਹੀਂ, ਮੇਰੇ ਕੋਲ ਕਿਸੇ ਨੂੰ ਨਹੀਂ ਪਤਾ ਲੱਗਦਾ।
ਆਪਾਂ ਚੁੱਪ, ਤੂੰ ਚੁੱਪ ਬੀਬੀ ਬਣ ਕੇ ਚੁੱਪ ਕਰ ਜਾ, ਭਾਫ ਨਾ ਨਿਕਲੇ, ਪੰਜ ਕਰ, ਚੁੱਪ ਕਰ, ਆਪਾਂ ਕਰ ਲਾਂਗੇ ਤੂੰ।
ਨਹੀਂ, ਆਪਾਂ ਜਮੇ ਨਹੀਂ।
ਲੈ ਰਮਣ ਦੇਖੀਏ ਕਰਾ ਸ਼ਹੀਦ ਨੇ ਕੀ ਚੀਜ਼ ਆ ਇਹਦੇ ਚ। ਮੈਨੂੰ ਤਾਂ ਕੋਈ ਬੁਮਲੀ ਚੀਜ਼ ਹੀ ਲੱਗਦੀ ਆ, ਕਿਉਂਕਿ ਪੁਰਾਣੇ ਸਮਿਆਂ ਚ ਰਮਣ ਲੁਕੋ ਕੇ ਰੱਖ ਦਿੰਦੇ ਸੀ ਹਨਾ।
ਤੇ ਉਹ
ਬਾਪੂ ਵਰਗੇ ਦੱਸਦੇ ਸੀ, ਕਹਿੰਦੇ ਵੀ ਐਂ ਦੱਬ ਦੁੱਬ ਦਿੰਦੇ ਸੀ ਚੀਜ਼ਾਂ, ਕਹਿੰਦੇ ਗਾਰਿਆਂ ਚ ਪਾਥੀਆਂ ਚ।
ਸਹੀ ਗੱਲ ਆ ਜੀ ਵੀ ਚੋਰ। ਹਾਂਜੀ, ਤੇ ਦੇਖਦੇ ਹਾਂ ਜੀ, ਇਹ ਤਾਂ ਪੂਰਾ ਲਿਬੜਿਆ ਪਿਆ ਜੀ ਰੇਤੇ ਨਾਲ, ਤੇ ਕੀ ਚੀਜ਼ ਨਿਕਲਦੀ ਆ ਦੋਸਤੋ, ਦੇਖੀ ਜਾਇਓ ਜੀ ਸਾਰਾ ਕੁਝ।
ਹੂੰ ਹਾਂਜੀ, ਖੋਲੋ ਜੀ ਖੋਲੋ ਕਰਾ ਸ਼ਹੀਦ ਨੇ, ਹੁਣ ਕੋਈ ਸੱਪ ਸਲੂਤੀ ਹੋਵੇ।
ਅੱਛਾ ਜੀ, ਇਹ ਆ ਬਹੁਮੁੱਲੀ ਚੀਜ਼।
ਪਾਣੀ ਜਾਂ ਕੀ ਹੈ ਰਮਣ ਇਹਦੇ ਚ?
ਤੇ ਦੋਸਤੋ ਦੱਸਦੇ ਆ ਜੀ ਕੀ ਚੀਜ਼ ਆ ਤੇ ਆਪਣੇ ਵਾਸਤੇ ਕਿਵੇਂ ਬਹੁਮੁੱਲੀ ਹੋ ਸਕਦੀ ਆ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ।
ਤੈਨੂੰ ਪਤਾ ਲੱਗ ਗਿਆ?
ਹਾਂਜੀ, ਮੈਨੂੰ ਤਾਂ ਪਤਾ ਲੱਗ ਗਿਆ ਤੇ ਦੋਸਤਾਂ ਨੂੰ ਵੀ ਦੱਸਦੇ ਆ ਵੀ ਕੀ ਆ ਇਹ ਬਹੁਮੁੱਲੀ ਚੀਜ਼।
ਚਲੋ ਫਿਰ ਦੱਸੋ ਜੀ ਸ਼ਹੀਦ ਨੇ।
ਇਹ ਬਹੁਮੁੱਲੀ ਚੀਜ਼ ਬਣਾਉਣ ਲਈ ਆਪਾਂ ਲੈਣਾ ਜੀ ਮਿੱਟੀ ਦਾ ਭਾਂਡਾ। ਇਹ ਆਪਾਂ ਕੋਈ ਵੀ ਲੈ ਸਕਦੇ ਹਾਂ ਜੀ, ਜੇਕਰ ਨਾ ਹੋਵੇ ਤਾਂ ਆਪਾਂ ਕੱਚ ਦਾ ਭਾਂਡਾ ਵੀ ਇਹਦੇ ਵਿੱਚ ਵਰਤ ਸਕਦੇ ਹਾਂ, ਪਰ ਜੇ ਮਿੱਟੀ ਦਾ ਹੋਵੇ ਤਾਂ ਸਭ ਤੋਂ ਵਧੀਆ ਗੱਲ ਹੈ ਜੀ, ਕਿਉਂਕਿ ਇਹਦੇ ਵਿੱਚ ਜਿਹੜਾ ਐਲਕਲਾਈਨ ਜਿਹੜਾ ਪਾਣੀ ਆ ਉਹ ਬਣ ਜਾਂਦਾ ਗਾ।
ਮਿੱਟੀ ਦੇ ਵੀ ਤੱਤ ਆ ਜਾਂਦੇ ਰਮਣ ਨਾਲ ਹਨਾ।
ਹਾਂਜੀ, ਆ ਜਾਂਦੇ ਨੇ।
ਹੂੰ
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਗਲਾਸ ਪਾਣੀ ਦਾ, ਵੱਧ ਘੱਟ ਆਪਾਂ ਇਹਦੇ ਵਿੱਚ ਪਾ ਸਕਦੇ ਆਂਗੇ।
ਠੀਕ ਹੈ ਜੀ, ਜਿੰਨਾ ਕੁ ਆਪਾਂ ਬਣਾਉਣਾ, ਮਤਲਬ ਇੱਕ ਗਲਾਸ ਪਾਣੀ, ਜੇ ਇੱਕ ਗਲਾਸ ਬਣਾਉਣਾ ਤਾਂ ਆਪਾਂ ਇੱਕ ਗਲਾਸ ਦੇ ਹਿਸਾਬ ਨਾਲ ਸਮਾਨ ਪਾ ਲੈਣਾ।
ਨਹੀਂ ਜੀ, ਇਹ ਬਣ ਬਣੂਗਾ ਤਾਂ ਜ਼ਿਆਦਾ, ਮਤਲਬ ਵੀ ਸਾਰਾ ਦੱਸਾਂਗੇ ਜੀ।
ਹੂੰ
ਇਹਦੇ ਵਿੱਚ ਆਪਾਂ ਇੱਕ ਗਲਾਸ ਜਾਂ ਡੇਢ ਗਲਾਸ ਪਾਣੀ ਦਾ ਇੱਕ ਵਾਰ ਪਾ ਸਕਦੇ ਹਾਂ ਤੇ ਬਾਅਦ ਵਿੱਚ ਸਵੇਰ ਦੱਸਾਂਗੇ ਜੀ। ਹੁਣ ਜਿਵੇਂ ਰਾਤ ਦਾ ਆਪਾਂ ਰਾਤ ਭਰ ਲਈ, ਇਹਨੂੰ ਭਿਉਂ ਕੇ ਰੱਖਣਾ ਜੀ।
ਠੀਕ ਹੈ ਜੀ,
ਤੇ ਇਹਦੇ ਵਿੱਚ ਪਾਵਾਂਗੇ ਜੀ ਪੰਜ ਗ੍ਰਾਮ ਇਮਲੀ, ਜਿਹੜੀ ਬਿਨਾਂ ਬੀਜ ਤੋਂ, ਬਿਨਾਂ ਬੀਜ ਵਾਲੀ ਹੀ ਲੈਣੀ ਹੈ ਜੀ।
ਠੀਕ ਹੈ ਜੀ। ਇਹ ਪੰਸਾਰੀ ਤੋਂ ਆਪਾਂ ਬਿਨਾਂ ਬੀਜ ਵਾਲੀ ਇਮਲੀ ਕਹਿ ਕੇ ਲੈਣੀ ਆ।
ਤੇ ਇਹਦੇ ਹਾਂਜੀ, ਤੇ ਇਹਨੂੰ ਵੀ ਇਹਦੇ ਵਿੱਚ ਭਿਉਂਦਾਂਗੇ ਜੀ, ਪੰਜ ਗ੍ਰਾਮ ਪਾਉਣੀ ਹੈਗੀ ਇੱਕ ਦਿਨ ਵਾਸਤੇ।
ਠੀਕ ਹੈ ਜੀ,
ਤੇ ਪੰਜ ਹੀ ਆਪਾਂ ਪਾਵਾਂਗੇ ਜੀ ਸੁੱਕੇ ਆਲੂ ਬੁਖਾਰੇ, ਗਿਣ ਕੇ ਪਾ ਲੈਣੇ ਨੇ ਜੀ। ਇਹ ਵੀ ਆਪਾਂ ਇਹਦੇ ਵਿੱਚ ਪੰਜ ਪਾ ਲੈਣੇ ਨੇ ਜੀ।
ਠੀਕ ਹੈ, ਠੀਕ ਹੈ ਜੀ। ਪੰਜ ਪੰਜ ਗ੍ਰਾਮ ਪਾਉਣੀ ਹੈ ਦੋਨੇ ਚੀਜ਼ਾਂ, ਪੰਜ ਸੁੱਕੇ ਆਲੂ ਬੁਖਾਰੇ।
ਪੰਜ ਸੁੱਕੇ ਆਲੂ ਬੁਖਾਰੇ ਪਾਉਣੇ ਨੇ ਜੀ, ਪੰਜ ਗ੍ਰਾਮ ਪਾਉਣੀ ਆ ਇਮਲੀ।
ਹੂੰ ਠੀਕ ਹੈ ਜੀ।
ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਭਿਉਂ ਕੇ ਰੱਖ ਦੇਣਾ। ਜੇ ਤੁਸੀਂ ਚਾਹੋ ਤਾਂ ਧਾਗੇ ਵਾਲੀ ਮਿਸ਼ਰੀ ਨੂੰ ਵੀ ਇਹਦੇ ਵਿੱਚ ਭਿਉਂ ਸਕਦੇ ਹੋ, ਤੇ ਨਹੀਂ ਆਪਾਂ ਇਹਨਾਂ ਦੋਨਾਂ ਚੀਜ਼ਾਂ ਦਾ ਪਾਊਡਰ ਯੂਜ਼ ਕਰਾਂਗੇ ਜੀ।
ਆਹ ਉਰਲਾ ਕੀ ਹੈ ਫਿਰ?
ਇਹ ਹੈਗਾ ਜੀ ਵੰਸਲੋਚਨ, ਜਿਹਨੂੰ ਤਵਾਸੀਰ ਵੀ ਕਹਿੰਦੇ ਨੇਗੇ। ਇਹ ਵੀ ਬਹੁਤ ਠੰਡਕ ਦਿੰਦਾ ਗਰਮੀ ਦੌਰਾਨ, ਜਿਹੜੀ ਸਰੀਰ ਦੀ ਗਰਮੀ ਆ ਉਹਨੂੰ ਬਾਹਰ ਕੱਢਦਾ।
ਠੀਕ ਹੈ ਜੀ,
ਜਿਵੇਂ ਲੀਵਰ ਫੈਟੀ ਹੈ ਜੀ, ਜਾਂ ਜਿਨ੍ਹਾਂ ਨੂੰ ਪੀਲੀਆ, ਕਾਲਾ ਪੀਲੀਆ, ਉਹ ਵੀ ਇਹ ਚੀਜ਼ ਹੈ ਜਿਹੜੀ ਵਰਤ ਸਕਦੇ ਨੇ। ਬਹੁਤ ਵਧੀਆ ਨੁਸਖਾ ਜੀ ਇਹ।
ਠੀਕ ਹੈ ਜੀ,
ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ ਇਹਦੇ ਨਾਲ ਸਰੀਰ ਨੂੰ ਠੰਡਕ ਮਿਲਦੀ ਹੈਗੀ, ਜਿਹੜੀ ਸਰੀਰ ਦੀ ਗਰਮੀ ਉਹ ਬਾਹਰ ਨਿਕਲਦੀ ਹੈ। ਤੇ ਹੁਣ ਆਪਾਂ ਇਹਨੂੰ ਪੂਰੀ ਰਾਤ ਭਰ ਲਈ ਭਿਉਂ ਕੇ ਰੱਖ ਦਾਂਗੇ ਤੇ ਸਵੇਰੇ ਦੱਸਦੇ ਹਾਂ ਜੀ ਅਗਲਾ ਪ੍ਰੋਸੈਸ।
ਠੀਕ
ਲਓ ਜੀ, ਰਾਤ ਭਰ ਲਈ ਆਪਾਂ ਭਿਉਂ ਕੇ ਰੱਖਤਾ ਸੀਗਾ ਤੇ ਦੋ ਚੀਜ਼ਾਂ ਆਪਾਂ ਨੂੰ ਹੋਰ ਚਾਹੀਦੀਆਂ ਨੇ। ਆਹ ਹੈਗਾ ਜੀ ਤਵਾਸੀਰ, ਜਿਹਨੂੰ ਵੰਸਲੋਚਨ ਵੀ ਕਹਿੰਦੇ ਨੇਗੇ, ਇਹ ਆਪਾਂ ਕਾਫੀ ਸਾਰਾ ਲੈ ਲਿਆ ਤੇ ਦਸ ਦਿਨਾਂ ਵਿੱਚ ਦੀ ਆਪਾਂ ਨੂੰ ਰਿਜ਼ਲਟ ਜਿਹੜਾ ਉਹ ਮਿਲਣਾ ਸਟਾਰਟ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਪੀਸ ਕੇ ਇਹਦਾ ਜਿਹੜਾ ਪਾਊਡਰ ਆ ਉਹ ਆਪਾਂ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਇਹ ਤਾਂ ਫੜਕੜੀ ਜਿਹੀ ਵਾਂਗੂ ਲੱਗਦਾ ਰਮਨ ਹਨਾ।
ਹਾਂਜੀ, ਵੈਸੇ ਉਹੀ ਹੁੰਦਾ ਜੀ ਇਹ ਪੋਲਾ ਜੀ।
ਹੂੰ, ਠੀਕ ਹੈ ਜੀ।
ਇਹਨੂੰ ਵੰਸਲੋਚਨ ਜਾਂ ਤਵਾਸੀਰ ਕਹਿ ਕੇ ਆਪਾਂ ਲੈ ਸਕਦੇ ਹਾਂ ਜੀ, ਪੰਸਾਰੀ ਦਿਓ ਆਪਾਂ ਨੂੰ ਆਸਾਨੀ ਨਾਲ ਮਿਲ ਜੂਗਾ ਜੀ।
ਠੀਕ ਹੈ ਜੀ। ਇਹਦੀ ਇੱਕ ਕੌਲੀ ਪਾਉਣੀ ਆਪਾਂ, ਇਹ ਇਕੱਠੇ ਪੀਸ ਕੇ ਰੱਖ ਲੈਣਾ ਆਪਾਂ।
ਹਾਂਜੀ, ਇਸ ਇਕੱਠਾ ਪੀਸ ਕੇ ਰੱਖ ਲੈਣਾ ਜੀ, ਕੌਲੀ ਸਾਰੀ ਨਹੀਂ ਪਾਉਣੀ ਇੱਕ ਦਿਨ, ਇਹ ਦਸ ਦਿਨਾਂ ਵਾਂਗੂ ਚੱਲ ਜੂ ਜੀ।
ਠੀਕ ਹੈ ਜੀ। ਹੂੰ,
ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਜੀ। ਲਓ ਜੀ, ਇਹਨੂੰ ਆਪਾਂ ਪੀਸ ਲਿਆ।
ਛੇਤੀ ਪੀਸਿਆ ਗਿਆ ਰਮਨ ਤਾਂ ਹੁਣ।
ਹਾਂਜੀ, ਪਾਊਡਰ ਹੀ ਬਣ ਗਿਆ ਜੀ, ਧੂੰਆਂ ਨਹੀਂ ਨਿਕਲਦਾ ਜੀ, ਪਾਊਡਰ ਬਣ ਗਿਆ ਜੀ ਇਹਦਾ।
ਦੇਖੋ ਦੋਸਤ, ਧੂੰਆਂ ਨਿਕਲਦਾ। ਹੂੰ, ਤੇ ਪੂਰਾ ਬਰੀਕ ਹੋ ਗਿਆ। ਤੇ ਹੁਣ ਆਪਾਂ, ਠੀਕ ਹੈ, ਹੁਣ ਆਪਾਂ ਮਿਸਰੀ ਵੀ ਪੀਸ ਲੈਣੀ ਹੈ ਰਮਨ ਹਨਾ।
ਤੇ ਇਹਨੂੰ ਵੀ ਆਪਾਂ ਕੱਢ ਲਾਂਗੇ ਜੀ ਇੱਕ ਕੌਲੀ 'ਚ। ਮਿਸਰੀ ਆਪਾਂ ਧਾਗੇ ਵਾਲੀ ਲਈ ਹੈ ਜੀ, ਇਹਦੀ ਵੀ ਤਸੀਰ ਠੰਡੀ ਹੁੰਦੀ ਹੈਗੀ, ਸੋ ਧਾਗੇ ਵਾਲੀ ਮਿਸਰੀ ਇਹਦੇ ਵਿੱਚ ਪਾਇਓ ਜੀ।
ਠੀਕ ਹੈ ਜੀ।
ਤੇ ਇਹਦਾ ਆਪਾਂ ਧਾਗਾ ਕੱਢ ਕੇ ਇਹਦਾ ਵੀ ਆਪਾਂ ਜਿਹੜਾ ਪਾਊਡਰ ਆ ਉਹ ਤਿਆਰ ਕਰ ਲਾਂਗੇ ਜੀ, ਕੁੱਟ ਕੇ ਤੇ ਇਹਦਾ ਵੀ।
ਠੀਕ ਹੈ ਜੀ। ਇਹਨੂੰ ਕੁੱਟ ਕੇ ਪਹਿਲਾਂ ਧਾਗਾ ਕੱਢ ਲਈਏ ਤੇ ਫਿਰ ਇਹਨੂੰ ਪੀਸ ਲਾਂਗੇ ਆਪਾਂ।
ਹਾਂਜੀ, ਲਓ ਜੀ, ਮਿਸ਼ਰੀ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ।
ਠੀਕ ਹੈ ਜੀ।
ਮਿੱਠਾ ਵੱਧ ਘੱਟ ਪਾ ਸਕਦੇ ਹਾਂ ਜੀ, ਪਰ ਪੰਜ ਗ੍ਰਾਮ ਹੀ ਪਊਗਾ ਜੀ ਇਹਦੇ ਵਿੱਚ ਜਿੰਨਾ ਆਪਾਂ ਬਣਾਵਾਂਗੇ।
ਠੀਕ ਆ, ਮਤਲਬ ਉਹਨਾਂ ਉਹਨਾਂ ਹੀ ਪਾਉਣਾ ਚਮਚਾ ਚਮਚਾ ਆਪਾਂ ਮੌਕੇ ਤੇ ਪਾ ਸਕਦੇ ਹਾਂ ਨਾ।
ਹਾਂਜੀ, ਇਹਨੂੰ ਵੀ ਪੀਸ ਕੇ ਕਰ ਲਿਆ ਜੀ ਤਿਆਰ।
ਲਓ ਜੀ। ਠੀਕ ਹੈ, ਇਹਦਾ ਵੀ ਪੂਰਾ ਬਰੀਕ ਪਾਊਡਰ ਬਣਾ ਲਿਆ।
ਮਿਸ਼ਰੀ ਜ਼ਰੂਰ ਪਾਇਓ ਜੀ ਧਾਗੇ ਵਾਲੀ, ਸਰੀਰ ਨੂੰ ਬਹੁਤ ਠੰਡਕ ਦਿੰਦੀ ਆ।
ਹੂੰ
ਇਮਲੀ ਹੋ ਗਈ ਜੀ, ਆਲੂ ਬੁਖਾਰਾ ਹੋ ਗਿਆ, ਉਹ ਆਪਾਂ ਪਹਿਲੇ ਹੀ ਭਿਉਂਤੇ ਸੀਗੇ।
ਹੂੰ ਹਾਂਜੀ,
ਤੇ ਹੁਣ ਇਸੇ 'ਚ ਹੀ ਆਪਾਂ ਜਿਹੜਾ ਰਾਤ ਭਰ ਲਈ ਭਿਉਂਤਾ ਜੀ ਆਪਾਂ ਸਾਰਾ, ਜਿਵੇਂ ਇਮਲੀ ਭਿਉਂਤੀ ਸੀ ਪੰਜ ਗ੍ਰਾਮ, ਪੰਜ ਆਪਾਂ ਆਲੂ ਬੁਖਾਰੇ ਦੇ ਪੀਸ ਭਿਉਂਤੇ ਸੀਗੇ, ਇਸ ਪ੍ਰਕਾਰ ਬਣ ਜਾਂਦੇ ਨੇ ਜੀ।
ਦਿਖਾਇਓ ਜੀ। ਠੀਕ ਹੈ, ਇਹ ਕੁਝ ਜਿਹੜਾ ਆਪਾਂ ਰਾਤ ਨੂੰ ਮਟੀਰੀਅਲ ਭਿਉਂਤਾ ਸੀਗਾ ਉਹ ਮਤਲਬ ਫੁੱਲ ਜੇ ਗਿਆ, ਪੋਲਾ ਜਿਹਾ ਹੋ ਗਿਆ, ਗੁੱਦਾ ਜਿਹਾ ਬਣ ਗਿਆ।
ਹਾਂਜੀ, ਜੇਕਰ ਮਿਕਸੀ ਨਾ ਹੋਵੇ ਤਾਂ ਆਪਾਂ ਹੱਥਾਂ ਨਾਲ ਵੀ ਇਹਨੂੰ ਫੇਹ ਸਕਦੇ ਹਾਂ, ਤੇ ਨਹੀਂ ਆਲੂ ਬੁਖਾਰੇ ਦੇ ਜਿਹੜੇ ਬੀਜ ਕੱਢ ਕੇ ਇਹਨੂੰ ਆਪਾਂ ਮਿਕਸੀ 'ਚ ਪਾ ਕੇ ਤੇ ਵਧੀਆ ਬਰੀਕ ਬਰੀਕ ਪੀਸ ਲਾਂਗੇ ਜੀ, ਫਿਰ ਇਹਨੂੰ ਪੁਣ ਲਾਂਗੇ ਜੀ ਆਪਾਂ।
ਠੀਕ ਹੈ ਜੀ। ਇਹ ਮਤਲਬ ਬੀ ਕੱਢ ਕੇ ਪਾਉਣਾ ਆਪਾਂ ਮਿਕਸੀ 'ਚ ਇਹਨੂੰ ਹੈ।
ਹਾਂਜੀ, ਆਲੂ ਬੁਖਾਰੇ 'ਚ ਤਾਂ ਫਿਰ ਬੀਜ ਕੱਢਣੇ ਪਊ, ਹਾਰਡ ਹੁੰਦਾ ਜੀ। ਇਮਲੀ ਆਪਾਂ ਬਿਨਾਂ ਬੀਜ ਵਾਲੀ ਲਈ ਉਹ ਤਾਂ ਉਵੇਂ ਪਾ ਲਾਂਗੇ ਜੀ।
ਹੂੰ, ਹਾਂਜੀ।
ਤੇ ਇਹਨੂੰ ਆਪਾਂ ਹੱਥਾਂ ਨਾਲ ਹੀ ਮੈਸ਼ ਕਰ ਲੈਣੇ ਜੀ ਵਿੱਚ, ਤੇ ਫਿਰ ਚੰਗੀ ਤਰ੍ਹਾਂ ਆਪਾਂ ਇਹਨੂੰ ਪੀਸ ਲਾਂਗੇ ਜੀ।
ਹੂੰ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਮੈਸ਼ ਕਰਕੇ ਮਤਲਬ ਉਹਦੇ ਬੀਜ ਕੱਢ ਲਈਏ ਰਮਨ ਕਿਸੇ।
ਹਾਂਜੀ, ਕਿਉਂਕਿ ਆਪਾਂ ਨੂੰ ਯਾਦ ਹੀ ਆ ਵੀ ਪੰਜ ਬੀਜ ਨੇਗੇ ਇਹਦੇ, ਤੇ ਬਸ ਪੰਜ ਬੀਜ ਕੱਢ ਲੈਣੇ ਨੇ ਜੀ।
ਹਾਂਜੀ। ਹੂੰ, ਆ ਲੈ ਖੁੱਲੇ ਭਾਂਡੇ 'ਚ ਪਾ ਲਾ ਰਮਨ, ਖੁੱਲੇ ਭਾਂਡੇ 'ਚ ਪਾ ਕੇ ਕੱਢ ਲਾ, ਨਾਲੇ ਆਪਣੇ ਦੋਸਤਾਂ ਨੂੰ ਦਿਖ ਜੂਗਾ ਵੀ ਕਿਹੋ ਜਿਹਾ ਮਟੀਰੀਅਲ ਬਣ ਗਿਆ।
ਹਾਂਜੀ, ਇਸ ਪ੍ਰਕਾਰ ਹੀ ਹੁੰਦਾ ਜੀ ਇਹ।
ਹੂੰ,
ਇਮਲੀ ਤਾਂ ਵਿੱਚ ਹੀ ਘੁਲ ਜਾਂਦੀ ਹੈ ਜੀ ਸਾਰੀ, ਬਸ ਆਲੂ ਬੁਖਾਰਾ ਰਹਿ ਜਾਂਦੇ, ਉਹ ਵੀ ਆਪਾਂ ਹੱਥਾਂ ਨਾਲ ਮੈਸ਼ ਕਰਕੇ ਪਾ ਸਕਦੇ ਹਾਂ।
ਹਾਂਜੀ, ਕਿਉਂਕਿ ਇਮਲੀ ਤਾਂ ਆਪਾਂ।
ਕਈ ਵਾਰ ਮਿਕਸੀ ਨਾ ਹੋਵੇ ਤਾਂ ਇਹ ਵੈਸੇ ਤਾਂ ਐਵੇਂ ਹੀ ਹੋ ਜਾਂਦੇ ਨੇਗੇ, ਤੇ ਹੱਥਾਂ ਨਾਲ ਵੀ ਆਪਾਂ ਇਹਨੂੰ ਮੈਸ਼ ਕਰ ਸਕਦੇ ਹਾਂ। ਮਿਕਸੀ ਦੀ ਵੈਸੇ ਲੋੜ ਵੀ ਨਹੀਂ ਹੁੰਦੀ ਜੀ।
ਠੀਕ ਹੈ ਜੀ।
ਹੱਥਾਂ ਨਾਲ ਆਪਾਂ ਇਹਨੂੰ ਮੈਸ਼ ਕਰ ਲਿਆ ਜੀ ਤੇ ਪ੍ਰੋਪਰ ਵਧੀਆ ਆਪਾਂ ਇਹਦਾ ਜਿਹੜਾ ਪੇਸਟ ਬਣਾਉਣਾ ਗਾ ਤੇ ਇਹਨੂੰ ਆਪਾਂ ਮਿਕਸੀ 'ਚ ਪਾ ਲੈਂਦੇ ਹਾਂ, ਤੇ ਨਹੀਂ ਜੇ ਨਾ ਹੋਵੇ ਤਾਂ ਇੰਜ ਵੀ ਆਪਾਂ ਇਹਨੂੰ ਪੁਣ ਸਕਦੇ ਹਾਂ ਹੱਥਾਂ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਇੱਕ ਚਮਚਾ ਤਵਾਸੀਰ ਦਾ।
ਠੀਕ ਹੈ, ਇੱਕ ਚਮਚਾ ਪਾ ਲੈਣਾ ਤਵਾ ਸੀਰ ਦਾ, ਮਿਕਸੀ ਦੇ ਵਿੱਚ ਹੀ ਪਾ ਲੈਣਾ।
ਹਾਂਜੀ, ਤੇ ਇੱਕ ਚਮਚੇ ਆਪਾਂ ਪਾ ਲੈਣਾ ਜੀ ਮਿਸ਼ਰੀ ਦਾ। ਹਾਂਜੀ, ਵਿੱਚ ਹੀ ਪਾ ਲੈਣਾ ਗਾ।
ਠੀਕ ਹੈ, ਮਿਸ਼ਰੀ ਥੋੜੀ ਜਿਹੀ ਊਂ ਘੱਟ ਹੀ ਰੱਖਿਓ ਕਿਉਂਕਿ ਕੁਛ ਨਾਲ ਵੀ ਚਿਪੀ ਪਈ ਆ ਉਹਦੇ ਜੀ ਹਨਾ।
ਵੱਧ ਘੱਟ ਆਪਾਂ ਪਾ ਸਕਦੇ ਹਾਂ ਜੀ, ਉੱਪਰ ਜ਼ਿਆਦਾ ਨਹੀਂ ਪਾਉਣੀ।
ਹੂੰ।
ਤੇ ਹੁਣ ਆਪਾਂ ਵੀ ਇਹਨੂੰ ਪੀਹ ਲੈਂਦੇ ਹਾਂ ਜੀ।
ਠੀਕ ਹੈ ਜੀ।
ਲਓ ਜੀ, ਵਧੀਆ ਆਪਾਂ ਪੀਸ ਲਿਆ ਜੀ ਇਹਨੂੰ। ਤੇ ਇੱਧਰ ਆਪਾਂ ਲੈ ਲਿਆ ਜੀ ਇੱਕ ਭਾਂਡਾ ਤੇ ਇਹਦੇ ਵਿੱਚ ਆਪਾਂ ਇਹਨੂੰ ਪੁਣ ਲਾਂਗੇ ਜੀ, ਛਾਨਣਾ ਜੀ।
ਠੀਕ ਹੈ ਜੀ। ਛਾਲਣਾ ਮਤਲਬ ਇਹਨੂੰ ਹੁਣ ਹੈ। ਠੀਕ ਹੈ ਜੀ। ਦੇਖੋ ਦੋਸਤੋ, ਮਤਲਬ ਕੋਲਡ ਕਾਫੀ ਵਾਂਗੂ ਬਣ ਗਿਆ ਜੀ।
ਆਹ ਦੇਖ ਲਓ ਜੀ ਮਿਕਸੀ।
ਹੂੰ।
ਸਹੀ ਗੱਲ ਆ ਜੀ। ਤੇ ਚਮਚੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਫੇਰ ਫੇਰ ਕੇ ਇਹਦਾ ਜਿਹੜਾ ਸਾਰਾ ਰਸ ਆ ਉਹ ਆਪਾਂ ਕੱਢ ਲੈਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਨੂੰ ਮਤਲਬ ਚੰਗੀ ਤਰ੍ਹਾਂ ਛਾਣ ਲੈਣਾ, ਜਿਹੜਾ ਕੋਈ ਇਮਲੀ ਦਾ ਡੱਕਾ ਡੋਲਾ ਮਤਲਬ ਸੰਘ 'ਚ ਨਾ ਲੱਗੇ।
ਹਾਂਜੀ, ਬਹੁਤ ਹੁੰਦੇ ਨੇ ਇਮਲੀ ਦੇ ਡੱਕੇ ਬਹੁਤ ਹੁੰਦੇ ਨੇ, ਕਿਉਂਕਿ ਜਿਹੜੇ ਆਪਾਂ ਆਲੂ ਬੁਖਾਰਾ ਪਾਇਆ ਸੀ ਉਹ ਤਾਂ ਹੱਥਾਂ ਨਾਲ ਹੀ ਮੈਸ਼ ਕਰਕੇ ਉਹਦੀ ਜਿਹੜੀ ਗਿਟਕ ਸੀ ਉਹ ਆਪਾਂ ਅੱਡ ਕੱਢਤੀ ਸੀਗੀ, ਤੇ ਜਿਹੜੀ ਇਮਲੀ ਰਹਿ ਗਈ ਜਿਹਦੇ ਵਿੱਚ ਬਹੁਤ ਰੇਸ਼ੇ ਹੁੰਦੇ ਨੇ ਉਹ ਪੁਣ ਕੇ ਹੀ ਨਿਕਲਣਗੇ।
ਹੂੰ। ਹੂੰ।
ਚੰਗੀ ਤਰ੍ਹਾਂ ਆਪਾਂ ਇਹਨੂੰ ਪੁਣ ਲੈਣਾ ਗਾ ਤੇ ਇਹਦੇ ਵਿੱਚ ਇੱਕ ਲੀਟਰ ਪਾਣੀ ਦਾ ਪਾ ਕੇ ਪੂਰੇ ਦਿਨ ਵਾਸਤੇ ਆਪਾਂ ਇਹਨੂੰ ਪੀਣਾ ਜੀ।
ਹੂੰ। ਠੀਕ ਹੈ। ਤੇ ਫਾਇਦੇ ਵੀ ਦੱਸ ਰਮਨ, ਕੀ ਕੀ ਹੁੰਦੇ ਇਹਦੇ?
ਤੇ ਤੁਹਾਨੂੰ ਇਹ ਇਹ ਮੈਂ ਪਹਿਲਾਂ ਵੀ ਦੱਸਿਆ ਜੀ, ਜਿਹੜੀ ਲੀਵਰ ਦੀ ਗਰਮੀ ਆ ਉਹ ਦੂਰ ਹੁੰਦੀ ਆ ਜੀ, ਫੈਟੀ ਲੀਵਰ ਆ ਉਹ ਠੀਕ ਹੁੰਦਾ ਗਾ, ਜਿਹਨੂੰ ਪੀਲੀਆ ਜਾਂ ਕਾਲਾ ਪੀਲੀਆ ਉਹ ਤਾਂ ਠੀਕ ਹੋਣੀ ਹੋਣਾ ਜੀ।
ਹੂੰ।
ਬਹੁਤ ਹੀ ਜ਼ਿਆਦਾ ਜਿਵੇਂ ਗਰਮੈਸ਼ ਹੁੰਦੀ ਹੈ ਜੀ, ਜਿਵੇਂ ਗਰਮੀ ਦੇ ਨਾਲ ਬਹੁਤ ਹੀ ਜ਼ਿਆਦਾ ਆਪਣੀ ਬਾਡੀ ਨੂੰ ਕਹਿ ਸਕਦੇ ਵੀ ਬਹੁਤ ਹੀ ਜ਼ਿਆਦਾ ਹੀਟ ਹੁੰਦੀ ਹੈਗੀ, ਗਰਮੈਸ਼ ਹੁੰਦੀ ਹੈਗੀ, ਉਹ ਵੀ ਇਹਦੇ ਨਾਲ ਠੀਕ ਹੁੰਦੀ।
ਹਾਂਜੀ।
ਜਿਵੇਂ ਪਸੀਨਾ ਬਹੁਤ ਜ਼ਿਆਦਾ ਆਉਂਦਾ ਜੀ, ਹੱਥਾਂ ਪੈਰਾਂ 'ਚ ਬਹੁਤ ਜਲਣ ਹੁੰਦੀ ਹੈਗੀ, ਜਾਂ ਕਈ ਵਾਰ ਆਪਾਂ ਸਟਰੈਸ ਬਹੁਤ ਜ਼ਿਆਦਾ ਲੈਂਦੇ ਹਾਂ, ਉਹ ਇਸ ਇਹ ਸਰੀਰ ਨੂੰ ਠੰਡਕ ਦਿੰਦਾ ਤਾਂ ਆਪਣੇ ਜਿਹੜੀਆਂ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਇੱਕ ਵਾਰ ਤੁਸੀਂ ਟਰਾਈ ਕਰਕੇ ਦੇਖੋ ਜੀ, ਦਸ ਦਿਨਾਂ ਵਿੱਚ ਦੀ ਤੁਹਾਨੂੰ ਮਤਲਬ ਵਧੀਆ ਫਰਕ ਮਹਿਸੂਸ ਹੋ ਤੇ ਦਸ ਦਿਨ ਹੀ ਪੀਣਾ ਤੁਸੀਂ ਲਗਾਤਾਰ ਇਹਨੂੰ, ਤੇ ਉਸ ਤੋਂ ਬਾਅਦ ਤੁਸੀਂ ਬੰਦ ਕਰ ਸਕਦੇ ਹੋ ਜੀ।
ਠੀਕ ਹੈ ਜੀ। ਹੁਣ ਚਲੋ ਇਹਨੂੰ ਆਪਾਂ ਛਾਣ ਲਈਏ ਇੱਕ ਵਾਰੀ।
ਹਾਂਜੀ, ਤੇ ਫੇਰ ਦਿਖਾਉਂਦੇ ਆ ਵੀ ਇਹਨੂੰ ਆਪਾਂ ਕਿਵੇਂ ਪੀ ਸਕਦੇ ਹਾਂ ਜੀ ਸਾਰੇ ਨੂੰ। ਲਓ ਜੀ, ਸਾਰਾ ਆਪਾਂ ਜਿਹੜਾ ਰਸ ਸੀਗਾ ਉਹ ਕੱਢ ਲਿਆ ਜੀ, ਤੇ ਆਹ ਜਿਹੜਾ ਬਚ ਗਿਆ ਜੀ ਰੇਸ਼ੇ ਨੂੰ ਆਪਾਂ ਕੱਢ ਦਿੰਨੇ ਆ ਜੀ। ਤੇ ਹੁਣ ਆਪਾਂ ਇੱਕ ਗਲਾਸ ਪਾਣੀ ਦਾ ਤਾਂ ਪਹਿਲਾਂ ਪਾਇਆ ਸੀ, ਜਿਵੇਂ ਰਾਤ ਭਰ ਲਈ ਆਪਾਂ ਭਿਉਂਤਾ ਸੀਗਾ, ਤੇ ਤਿੰਨ ਗਲਾਸ ਹੋਰ ਪਾ ਲਾਂਗੇ ਜੀ, ਮਤਲਬ ਇੱਕ ਲੀਟਰ ਆਪਾਂ ਜਿਹੜਾ ਪਾਣੀ ਦਾ ਉਹ ਬਣਾ ਕੇ ਰੱਖ ਲੈਣਾ ਗਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਪੂਰਾ ਇੱਕ ਲੀਟਰ ਕਰ ਲੈਣਾ ਇਹਨੂੰ ਆਪਾਂ।
ਹਾਂਜੀ, ਤੇ ਜੇ ਤੁਸੀਂ ਚਾਹੋ ਤਾਂ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹੋ, ਤੇ ਨਹੀਂ ਜੇ ਮਿੱਟੀ ਦੇ ਭਾਂਡੇ 'ਚ ਆਪਾਂ ਇਹਨੂੰ ਭਿਉਂ ਕੇ ਰੱਖਿਆ ਸੀਗਾ ਤਾਂ ਇਸੇ 'ਚ ਇਸ ਪਾਣੀ ਨੂੰ ਪਾ ਕੇ ਪੂਰੀ ਰਾਤ ਮਤਲਬ ਵੀ ਸਾਰਾ ਦਿਨ ਆਪਾਂ ਇਹਨੂੰ ਪੀ ਸਕਦੇ ਹਾਂ ਜੀ ਐਵੇਂ, ਮਤਲਬ ਠੰਡਾ ਰਹਿੰਦਾ ਇਹਦੇ ਵਿੱਚ, ਨਹੀਂ ਆਪਾਂ ਇਹਨੂੰ ਫਰਿੱਜ 'ਚ ਵੀ ਲਾ ਸਕਦੇ ਹਾਂ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਲਓ ਜੀ, ਪੀ ਕੇ ਵੀ ਦੇਖੀਏ।
ਤੇ ਜਦੋਂ ਵੀ ਪਿਆਸ ਲੱਗੇ ਉਦੋਂ ਆਪਾਂ ਇਹਨੂੰ ਪੀ ਸਕਦੇ ਹਾਂ ਜੀ। ਦਿਨ ਵਿੱਚ ਦੀ ਆਪਾਂ ਇਹਨੂੰ ਵਰਤਣਾ ਹੈਗਾ ਸਾਰਾ ਦਿਨ, ਤੇ ਇਹਨੂੰ ਮਿੱਟੀ ਦੇ ਭਾਂਡੇ 'ਚ ਹੀ ਰੱਖਿਓ, ਮਤਲਬ ਇਹ ਠੰਡਾ ਵੀ ਰਹੂਗਾ ਤੇ ਨਾਲੇ ਇਹਦੇ ਜਿਹੜੇ ਤੱਤ ਆਈ ਜਾਣਗੇ। ਤੇ ਜੇ ਇਹਨੂੰ ਫਰਿੱਜ 'ਚ ਵੀ ਰੱਖਣਾ ਚਾਹੋ ਤਾਂ ਫਰਿੱਜ 'ਚ ਰੱਖ ਸਕਦੇ ਹੋ, ਪਰ ਐਵੇਂ ਜਿਹੜਾ ਮਤਲਬ ਫਰਿੱਜ 'ਚ ਚੀਜ਼ ਜਿਹੜੀ ਠੰਡੀ ਹੁੰਦੀ ਉਹ ਤਾਂ ਗਰਮੈਸ਼ ਹੀ ਕਰਦੀ ਆ, ਇਸ ਕਰਕੇ ਤੁਸੀਂ ਮਿੱਟੀ ਦੇ ਭਾਂਡੇ 'ਚ ਹੀ ਰੱਖ ਲਓ, ਨਹੀਂ ਤੁਸੀਂ ਫਰਿੱਜ 'ਚ ਵੀ ਲਾ ਸਕਦੇ ਹੋ ਜੀ। ਤੇ ਲਓ ਜੀ, ਜਿਹੜਾ ਆਪਣਾ ਪਾਣੀ ਆ ਜੀ ਠੰਡਾ ਠਾਰ, ਜੋ ਸਰੀਰ ਨੂੰ ਠੰਡਕ ਦਊਗਾ, ਫੈਟੀ ਲੀਵਰ ਠੀਕ ਕਰੂਗਾ, ਕਾਲਾ ਪੀਲੀਆ, ਸਾਰੇ ਕਾਸੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ, ਜ਼ਰੂਰ ਟਰਾਈ ਕਰਨੀ। ਮਤਲਬ ਪੁਰਾਣੇ ਬਜ਼ੁਰਗ ਇਹੀ ਚੀਜ਼ਾਂ ਪੀਂਦੇ ਸੀਗੇ, ਜਿਹੜੀ ਗਰਮੀ ਦੇ ਦੌਰਾਨ ਗਰਮੈਸ਼ ਹੁੰਦੀ ਸੀਗੀ ਉਹ ਦੂਰ ਹੁੰਦੀ ਸੀ ਜੀ। ਤੇ ਪੀਣ 'ਚ ਵੀ ਇੰਨਾ ਜ਼ਿਆਦਾ ਟੇਸਟ ਹੈ, ਤੁਸੀਂ ਮਤਲਬ ਜੇ ਇੱਕ ਵਾਰ ਪੀ ਲਿਆ ਤਾਂ ਤੁਸੀਂ ਕਹੋਗੇ ਵੀ ਇਹੀ ਪੀਈਏ ਬਣਾ ਬਣਾ ਕੇ। ਤੇ ਇਹਨੂੰ ਜ਼ਿਆਦਾ ਦਿਨ ਨਹੀਂ ਪੀਣਾ, ਇਹਨੂੰ ਲਗਾਤਾਰ ਆਪਾਂ ਦਸ ਦਿਨ ਹੀ ਵਰਤਣਾ ਹੈਗਾ ਤੇ ਬਹੁਤ ਫਾਇਦੇ ਹੋਣਗੇ ਜੀ, ਜ਼ਰੂਰ ਟਰਾਈ ਕਰਨਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।